ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਮੈਂ ਛੋਟਾ ਜਿਹਾ ਲੋਕ ਸ਼ਬਦ ਸੁਣਾਉਂਦੀ ਹਾਂ, ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਅੱਜ ਬੋਲਦਾ ਬਨੇਰੇ ਉੱਤੇ ਕਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਅੱਜ ਬੋਲਦਾ ਬਨੇਰੇ ਉੱਤੇ ਕਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਜਦੋਂ ਮੇਰੇ ਸਤਿਗੁਰ ਪਟਨੇ ਤੋਂ ਤੁਰ ਪਏ, ਜਦੋਂ ਮੇਰੇ ਸਤਿਗੁਰ ਪਟਨੇ ਤੋਂ ਤੁਰ ਪਏ, ਦਿਆਂ ਰਾਹਾਂ ਵਿੱਚ ਪਲਕਾਂ ਵਿਛਾ, ਅੱਜ ਮੇਰੇ ਗੁਰਾਂ ਨੇ ਆਉਣਾ। ਦਿਆਂ ਰਾਹਾਂ ਵਿੱਚ ਪਲਕਾਂ ਵਿਛਾ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਅੱਜ ਬੋਲਦਾ ਬਨੇਰੇ ਉੱਤੇ ਕਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਜਦੋਂ ਮੇਰੇ ਸਤਿਗੁਰੂ ਅਨੰਦਪੁਰ ਆਏ, ਜਦੋਂ ਮੇਰੇ ਸਤਿਗੁਰੂ ਅਨੰਦਪੁਰ ਆਏ, ਰਹੀ ਖੁਸ਼ੀਆਂ 'ਚ ਸ਼ਗਨ ਮਨਾ, ਅੱਜ ਮੇਰੇ ਗੁਰਾਂ ਨੇ ਆਉਣਾ। ਰਹੀ ਖੁਸ਼ੀਆਂ 'ਚ ਸ਼ਗਨ ਮਨਾ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਅੱਜ ਬੋਲਦਾ ਬਨੇਰੇ ਉੱਤੇ ਕਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਅੱਜ ਬੋਲਦਾ ਬਨੇਰੇ ਉੱਤੇ ਕਾਂ, ਅੱਜ ਮੇਰੇ ਗੁਰਾਂ ਨੇ ਆਉਣਾ।
ਜਦੋਂ ਮੇਰੇ ਸਤਿਗੁਰ ਤਖ਼ਤ ਤੇ ਬੈਠੇ, ਜਦੋਂ ਮੇਰੇ ਸਤਿਗੁਰੂ ਤਖ਼ਤ ਤੇ ਬੈਠੇ, ਦਿਆਂ ਫੁੱਲਾਂ ਨਾਲ ਤਖ਼ਤ ਸਜਾ, ਅੱਜ ਮੇਰੇ ਗੁਰਾਂ ਨੇ ਆਉਣਾ। ਦਿਆਂ ਫੁੱਲਾਂ ਨਾਲ ਤਖ਼ਤ ਸਜਾ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਅੱਜ ਬੋਲਦਾ ਬਨੇਰੇ ਉੱਤੇ ਕਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਅੱਜ ਬੋਲਦਾ ਬਨੇਰੇ ਉੱਤੇ ਕਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਜਦ ਮੇਰੇ ਸਤਿਗੁਰਾਂ ਪੰਥ ਸੀ ਸਾਜਿਆ, ਜਦ ਮੇਰੇ ਸਤਿਗੁਰਾਂ ਪੰਥ ਸੀ ਸਾਜਿਆ, ਦਿੱਤਾ ਪੰਥ ਨੂੰ ਸੀਸ ਨਵਾ, ਅੱਜ ਮੇਰੇ ਗੁਰਾਂ ਨੇ ਆਉਣਾ। ਦਿੱਤਾ ਖਾਲਸੇ ਨੂੰ ਸੀਸ ਨਵਾ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਅੱਜ ਬੋਲਦਾ ਬਨੇਰੇ ਉੱਤੇ ਕਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਧੰਨਵਾਦ ਜੀ।